ਚੱਕਰ ਜੀ ਚੱਕਰ ਜੀ ਮੈਂ ਕਹਿੰਦਾ ਕਿ ਮੈਂ ਉਹਨਾਂ ਦਾ ਜੀਸੂ ਜੀ ਦਾ ਉਹਨਾਂ ਦੇ ਹਾਊਸ ਨੂੰ ਬਾਹਰ ਕਾਇਮ ਕਰਾਂ ਗੰਦੀ ਕੋਈ ਜੋ ਹਿੰਦੀ ਆ ਤੇ ਜੇ ਇਥੋਂ ਦਾ ਵੀਜ਼ਾ ਇਹਦੇ ਕਿੱਦੋਂ ਨਹੀਂ ਆਉਂਦਾ ਬਾਕੀ ਦੋ ਜਗ੍ਹਾ ਤੇ ਇੱਕ ਚੀਜ਼ ਹੀ ਡਿਫਰੈਂਸ ਇਹ ਹੈ ਕਿ ਕਿਉਂਕਿ ਮੈਂ ਟੈਨਸ਼ਨ ਬਹੁਤ ਲੈਂਦੀ ਹਾਂ ਮੈਨੂੰ ਉਹ ਜਗਾ ਸੁਖਮ ਤੇ ਰਾਤ ਨੂੰ ਨੀਂਦ ਨਹੀਂ ਆਉਂਦੀ ਬਟ ਇੱਥੇ ਬੈਸਟ ਕੀ ਜੇ ਸੀ ਕਿ ਮੈਂ ਟੈਨਸ਼ਨ ਹੀ ਨਹੀਂ ਲੈਂਦੀ ਜੋ ਵੀ ਹੈ ਨਾ ਮੈਂ ਟੀਚਰਸ ਦੇ ਸਾਥ ਛੜਦਾ ਹੀ ਮਦੂ ਮੈਮ ਬੈਸਟਾ ਉਹਨਾਂ ਨੇ ਮੈਨੂੰ ਬਹੁਤ ਵਧੀਆ ਗਾਈਡ ਕੀਤਾ ਤੇ ਇੱਕ ਮੈਂ ਉੱਥੇ ਟੈਨਸ਼ਨ ਬਹੁਤ ਲੈਂਦੀ ਸੀ ਆਫਰ ਲੈਟਰ ਨਹੀਂ ਆਉਂਦੇ ਤੇ ਜਦੋਂ ਮੈਂ ਮਾਰਚ ਚ ਆਈ ਸੀ ਇੱਥੇ ਮੇਰੀ ਹਫਤੇ ਜੀ ਆਫਰ ਲੈਟਰ ਆਉਂਦੇ ਹਫਤੇ ਪ੍ਰਫਲੂਐਂਸ ਵੀ ਆ ਕਾਫੀ ਦੇ ਤਾਂ ਰੋਜ਼ ਵੀ ਜੀ ਆਉਂਦੇ ਆ ਠੀਕ ਹੈ ਜੀ ਕਿ ਮੈਂ 30 ਧੰਨਵਾਦ ਜੀ ਬੱਸ ਮਿਹਨਤ ਕਰਦੇ ਆ ਜੀ ਮਾੜੀ ਮੋੜੀ ਦੀ ਕੀ ਹੋਰ ਕਿਤੇ ਭਟਕਣ ਨਾਲੋਂ ਉੰਨੀ ਜਿਹਾ ਹਨ ਆਪਣੇ ਸੁਪਨੇ ਸাকার ਕਰਨ ਤਾਂ ਕਿ ਮੈਨੂੰ ਇੱਕ ਐਕਸਪੀਰੀਅੰਸ ਹੋ ਚੁੱਕਾ ਹੈ ਕਿ ਕਿੰਨਾ ਮੈਂ ਪ੍ਰੇਸ਼ਾਨ ਰਿਹਾ ਹਾਂ ਕਿੰਨਾ ਟੈਨਸ਼ਨ ਰਹੀ ਹੈ ਕਿ ਅਫਰ ਲੈਟਰ ਨਹੀਂ ਆ ਰਹੀ ਇੰਟਰਵਿਊ ਲਈ ਨਹੀਂ ਹੋ ਰਹੀ ਪਰ ਜੇ ਦੇਤੇ ਹੈ ਇੱਕ ਅੰਦਰੋਂ ਜੀ ਤਸੱਲੀ ਹੋਈ ਹੈ ਕਿ ਹਾਂ ਵੀ ਹੁਣ ਲੱਗ ਜਾਣਾ ਲੱਗ ਜਾਣਾ ਹੈ ਠੀਕ ਹੈ ਪਹਿਲਾਂ ਕੋਈ ਰਿਫਿਊਜ਼ਰ ਸਟੱਡੀ ਵੀਜ਼ਾ ਸਟੱਡੀ ਵੀਜ਼ਾ ਹਾਂਜੀ ਠੀਕ ਹੈ ਤੇ ਪੈਸਾ ਪੂਸਾ ਖਰਾਬ ਕੀਤਾ ਬਾਅਦ ਪਹਿਲਾਂ ਹਾਂਜੀ ਪੈਸੇ ਹੋਏਗੇ 10 ਡੇਢ ਗੁਣਾ ਕਰਕੇ ਕੰਮ ਕਰਦੇ ਡੇਢ ਤੋਂ 2 ਲੱਖ ਰੁਪਏ ਟਾਈਮ ਕਿੰਨਾ ਖਰਾਬ ਕੀਤਾ ਇੱਕ ਹਫ਼ਤਾ ਨਾਲ ਦੇ ਸਾਲੇ ਮਾਰਕੀਟ ਦੇ ਵਿੱਚ ਜਿਹੜੀਆਂ ਕੈਸ਼ ਲੈਟਰ ਯੂਕੇ ਦੀਆਂ ਹੈਗੀਆਂ ਉਹ ਅਜੇ 7 ਸਾਲ ਸਾਲ 2-2 ਸਾਲ ਦੀ ਬੱਚੇ ਬੱਚਿਆਂ ਦੀ ਆ ਰਹੀ ਹੈ ਤੇ ਤੁਹਾਡੀ ਕੈਸ਼ ਲੈਟਰ ਆਪਾਂ ਕਿੰਨੀ ਦੇਰ ਚ ਲੈ ਕੇ ਦਿੱਤੀ ਮਿਲ ਗਿਆ ਜੀ 3 ਦਿਨ ਦੇ ਵਿੱਚ ਆ ਗਈ 2-4 ਮੈਂ ਸਾਲ ਖਰਾਬ ਕੀਤਾ ਏਜੰਸੀ ਅੱਛਾ 2 ਇਜੇਂਟਸ ਕੋ ਪਹਿਲਾਂ ਸਲਾਹ ਲਈ ਸੀ ਇੰਗਲੈਂਡ ਦੀ ਹਾਂਜੀ ਅਪਲਾਈ ਵੀ ਕਰਤਾ ਸੀਗਾ ਹਾਂਜੀ ਉਹ ਆਪਾਂ ਲੈਟਰ ਹੀ ਨਹੀਂ ਆ ਰਹੀ ਸੀ ਇੱਕ ਸਾਲ ਤੋਂ ਫਲੈਟਰ ਨਹੀਂ ਆਇਆ ਹਾਂ ਜੀ ਦੋ ਜਣੇ ਕੋ ਅਪਲਾਈ ਦੋਨੋਂ ਕੋਈ ਨਹੀਂ ਆਈ ਉਹ ਫਲੈਟਰ ਇੱਕ ਤਾਂ ਕੈਸ਼ ਨਹੀਂ ਆ ਰਹੀ ਸਿਕ ਤੋਂ ਫਲੈਟਰ ਨਹੀਂ ਆਉਂਦਾ ਫਲੈਟਰ ਨਹੀਂ ਆਇਆ ਹਾਂ ਜੀ ਹੋਏ ਲੈਣੇ ਨੇ ਅਰੇ ਅਰੇ ਖੁਸ਼ੀ ਦਾ ਟਾਈਮ ਹੈ ਹਾਂ ਉਹ ਤਾਂ ਬਹੁਤ ਅਸੀ ਤਾਂ ਬਹੁਤ ਦੰਗ ਬੋਇਆ ਕਰਦਾ ਨੇ ਬਹੁਤ ਅੰਕ ਬਸ ਥੈਂਕ ਯੂ ਸਰ ਬਹੁਤ ਬਹੁਤ ਥੈਂਕ ਯੂ ਸੋ ਮਚ ਯੂ ਸਾਰਤੇ ਵਿਸ਼ਵਾਸ ਕੀਤਾ ਕੇ ਸੋ ਜਦੋਂ ਦੋ ਮੇਰੀਆਂ ਰਿਵਿਊਜ਼ ਹੁੰਦੀਆਂ ਕੈਨੇਡਾ ਤੋਂ ਸਟਡੀ ਵੀਜ਼ਾ ਆਂਦੀ ਸਟਡੀ ਵੀਜ਼ਾ ਓਕੇ ਇਸ ਤੋਂ ਬਾਅਦ ਸਭ ਇੱਕ ਲਾਈਨ ਕਿੰਨਾ ਕੋ ਕੈਨੇਡਾ ਦੇ ਟੈਕਸ ਟਾਈਟੋ ਪੈਸਾ ਕਰਾ ਬੀ ਕਰਾ ਟ੍ਰਾਇੰਗ ਸਰ 2020 ਜਿਵੇਂ ਬਸ ਟੂ ਕਾਸ ਆਊਟ ਕਾਪੀ ਆਉਟ ਲੀ ਫਿਰ ਸਵਾਗਤ ਤਕਰੀਬ ਮੇਰਾ ਅੱਜ ਤੋਂ ਤਿੰਨ ਸਾਲ ਬਰਾ ਹੋ ਗਈ ਤੇ ਪੈਸਾ 4 ਤੋਂ 5 ਲੱਖ ਦੇ ਵਿੱਚ ਓਕੇ 3 ਸਾਲ ਬੋਧ ਲਵਾ ਫਿਰ ਹੁੰਦਾ ਨਹੀਂ ਉਹ ਰੱਖ ਜਾਂਦਾ ਕਿਸੇ ਟਾਈਮ ਤੇ ਜਮਾ ਹੀ ਖਾ ਦਿੰਦਾ ਅਸੀਂ ਘਰ ਬੀਚਾ ਤੁਹਾਨੂੰ ਬਹੁਤ ਦੁਆਵਾਂ ਮੈਂ ਬਿੰਦੀ ਸੁਣਦੀ ਥੈਂਕ ਯੂ ਬਹੁਤ ਥੈਂਕ ਯੂ ਫੋਰ ਦੀ ਸੋ ਮਚ